ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਫ਼ਸਟ ਏਡ ਟ੍ਰੇਨਰ ਨਰੇਸ਼ ਪਠਾਣੀਆ। ਦੋਸਤੋ, ਅੱਜ ਦਾ ਦਿਨ ਭਾਵ ਚੌਦਾਂ ਜੂਨ ਵਿਸ਼ਵ ਭਰ ਵਿੱਚ ਖੂਨਦਾਨੀਆਂ ਦੇ ਦਿਵਸ ਦੇ ਤੌਰ ਤੇ ਮਨਾਇਆ ਜਾ ਰਿਹਾ ਹੈ। ਇਸ ਦਿਨ ਨੂੰ ਮਨਾਉਣ ਦਾ ਉਦੇਸ਼ ਜਿੱਥੇ ਖੂਨਦਾਨੀਆਂ ਨੂੰ ਸਤਿਕਾਰ ਦੇਣਾ ਹੈ, ਉੱਥੇ ਇਹ ਦਿਨ ਵਿਸ਼ੇਸ਼ ਤੌਰ ਤੇ ਬਲੱਡ ਗਰੁੱਪਾਂ ਦੇ ਖੋਜੀ ਕਾਰਲ ਲੈਂਡਸਟੀਨਰ ਦੇ ਜਨਮ ਦਿਨ ਨੂੰ ਵੀ ਸਮਰਪਿਤ ਹੈ। ਲੈਂਡਸਟੀਨਰ ਵੱਲੋਂ ਬਲੱਡ ਗਰੁੱਪਾਂ ਦੀ ਕੀਤੀ ਗਈ ਖੋਜ ਸਦਕਾ ਹੀ ਅੱਜ ਦੁਨੀਆ ਭਰ ਵਿੱਚ ਲੱਖਾਂ ਫੱਟੜਾਂ ਤੇ ਰੋਗੀਆਂ ਦੀਆਂ ਜ਼ਿੰਦਗੀਆਂ ਬਚਾਉਣ ਵਿੱਚ ਖੂਨ ਅਹਿਮ ਰੋਲ ਅਦਾ ਕਰ ਰਿਹਾ ਹੈ। ਆਓ ਅੱਜ ਇਸ ਦਿਨ ਤੇ ਆਪਣੀ ਸਿਹਤ ਨੂੰ ਤੰਦਰੁਸਤ ਰੱਖਦੇ ਹੋਏ ਲੋੜਵੰਦਾਂ ਲਈ ਖੂਨਦਾਨ ਕਰਨ ਦਾ ਪ੍ਰਣ ਲਈਏ, ਕਿਉਂਕਿ ਇਹ ਇੱਕ ਅਜਿਹਾ ਦਾਨ ਹੈ ਜੋ ਨਾ ਜਾਤ ਦੇਖਦਾ ਹੈ ਨਾ ਧਰਮ, ਸਿਰਫ ਇਨਸਾਨੀਅਤ ਨਿਭਾਉਂਦਾ ਹੈ। ਅਠਾਰਾਂ ਤੋਂ ਪੈਂਹਠ ਸਾਲ ਦਾ ਕੋਈ ਵੀ ਤੰਦਰੁਸਤ ਵਿਅਕਤੀ ਜਿਸ ਦਾ ਭਾਰ ਪੰਤਾਲੀ ਕਿਲੋ ਤੋਂ ਉੱਪਰ ਹੈ, ਪਿਛਲੇ ਤਿੰਨ ਮਹੀਨਿਆਂ ਦੇ ਵਿੱਚ ਖੂਨਦਾਨ ਨਾ ਕੀਤਾ ਹੋਵੇ, ਉਹ ਖੂਨਦਾਨੀ ਬਣ ਸਕਦਾ ਹੈ। ਖੂਨ ਦੇਣ ਨਾਲ ਕੋਈ ਸਰੀਰਕ ਕਮਜ਼ੋਰੀ ਨਹੀਂ ਆਉਂਦੀ, ਸਗੋਂ ਤੁਹਾਡੇ ਵੱਲੋਂ ਦਾਨ ਕੀਤਾ ਖੂਨ ਤਿੰਨ ਬੰਦਿਆਂ ਦੀ ਜ਼ਿੰਦਗੀ ਬਚਾਉਂਦਾ ਹੈ। ਆਓ ਇਸ ਨੇਕ ਕਾਰਜ ਦਾ ਹਿੱਸਾ ਬਣੀਏ।